ਸਾਰੇ ਭਰਾਵਾਂ ਨੂੰ ਜੈ ਵਾਲਮੀਕੀ, ਜੈ ਭੀਮ। ਮੈਂ ਲੁਧਿਆਣਾ ਦਾ ਸ਼ਹਿਰੀ ਪ੍ਰਧਾਨ ਦਲਿਤ ਵਿਕਾਸ ਪ੍ਰੀਸ਼ਦ ਵੱਲੋਂ ਅੱਜ ਦਾ ਜਿਹੜਾ ਵਿਸ਼ਾ ਹੈਗਾ ਵਾ ਕਾਰਪੋਰੇਸ਼ਨ ਨੂੰ ਲੈ ਕੇ ਤੇ ਮਹੱਲਾ ਰਾਜੀਵ ਗਾਂਧੀ ਕਲੋਨੀ ਫੋਕਲ ਪੁਆਇੰਟ ਲੁਧਿਆਣਾ ਨੂੰ ਲੈ ਕੇ, ਕਿਉਂਕਿ ਜਿਹੜਾ ਕਾਰਪੋਰੇਸ਼ਨ ਦਾ ਮੁੱਦਾ ਹੈਗਾ ਵਾ ਕਈ ਸਾਲਾਂ ਤੋਂ ਚੱਲ ਰਿਹਾ ਹੈ। ਜਿਹੜਾ ਕਾਰਪੋਰੇਸ਼ਨ ਕਮਿਸ਼ਨ ਹੈਗਾ ਉਹ ਬਹੁਤ ਜ਼ਿਆਦਾ ਭ੍ਰਸ਼ਟ ਹੋ ਚੁੱਕਾ ਆ, ਉਹਨੂੰ ਬਦਲਣ ਦੀ ਲੋੜ ਹੈਗੀ ਉਹ, ਕਿਉਂਕਿ ਸਾਡੇ ਸਮਾਜ ਦੇ ਕਈ ਲੋਕ ਇੱਦਾਂ ਦੇ ਵੀ ਹੈਗੇ ਆ, ਇੱਕ ਲੰਬਰਦਾਰ ਤੋਂ ਲੈ ਕੇ ਜਿਹੜਾ ਨੋਡਲ ਅਫਸਰ ਬੈਠਾ ਵਾ ਸਾਰੇ ਭ੍ਰਸ਼ਟ ਹੈਗੇ ਆ। ਕਿਉਂਕਿ ਜਿਹੜੇ ਦਸ ਦਸ ਬਾਰਾਂ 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 ਸਾਲ ਪਹਿਲਾਂ ਲੋਕ ਕੰਮ ਕਰਦੇ ਸੀ ਬਾਰਾਂ ਬਾਰਾਂ ਸੌ ਦੇ ਵਿੱਚ, ਉਹਨਾਂ ਤੋਂ ਪੈਸੇ ਲਿੱਤੇ ਗਏ ਤੇ ਉਹਨਾਂ ਨੂੰ ਨੌਕਰੀ ਤੋਂ ਵੀ ਹਟਾ ਦਿੱਤਾ ਗਿਆ, ਤੇ ਉਹਨਾਂ ਦੀ ਜਗ੍ਹਾ ਜਿਹੜੇ ਬੰਦੇ ਰੱਖੇ ਗਏ ਸੀ ਉਹਨਾਂ ਤੋਂ ਵੀ ਪੈਸੇ ਲਿੱਤੇ ਗਏ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਈਆ। ਤੇ ਅੱਜ ਅਸੀਂ ਇਸ ਮੁੱਦੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਮਿਲੇ ਆ ਤੇ ਜਿਹੜਾ ਮਹੱਲਾ ਰਾਜੀਵ ਗਾਂਧੀ ਕਲੋਨੀ ਫੋਕਲ ਪੁਆਇੰਟ ਦਾ ਮੁੱਦਾ ਹੈਗਾ ਵਾ, ਜਿਹੜਾ ਮਹੱਲਾ ਪੰਜਾਹ ਸਾਲ ਤੋਂ ਵਸਿਆ ਹੋਇਆ ਤੇ ਉਹਨੂੰ ਤੋੜ, ਜਦ ਵੀ ਕਾਂਗਰਸ ਸਰਕਾਰ ਆਉਂਦੀ ਆ ਉਹਨੂੰ ਤੋੜਨ ਦੀ ਗੱਲ ਕਰਦੀ ਆ। ਹੁਣ ਪਿੱਛੇ ਜਿਹੜਾ ਆਪਣਾ ਇਹ ਸੰਜੇ ਤਲਵਾੜ ਐਮਐਲਏ ਬਣਿਆ, ਇਹਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਹਾਨੂੰ ਚਾਲੀ ਚਾਲੀ ਗਜ ਦੇ ਪਲਾਟ ਅਲਾਟ ਹੋਣਗੇ, ਤਾਂ ਕਰਕੇ ਜਗ੍ਹਾ ਜਦ ਪਲਾਟ ਅਲਾਟ ਹੋਣਗੇ ਤਾਂ ਜਗ੍ਹਾ ਖਾਲੀ ਕਰਨੀ ਹੈ, ਅਦਰਵਾਈਜ਼ ਨਹੀਂ ਕਰਨੀ। ਜਿਹੜੀ ਜਿਹੜੀ ਉਹਨੇ ਜਗ੍ਹਾ ਦਿਖਾਈ ਆ ਉਹਦੇ ਵਿੱਚ ਤਾਂ ਸੂਰ ਦੇ ਬੱਚੇ ਵੀ ਨਹੀਂ ਰਹਿੰਦੇ ਜੀ। ਤੇ ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹਾਂਗੇ, ਜਾਂ ਤਾਂ ਤੁਸੀਂ ਸਾਡੀ ਮੰਗ ਮੰਨ ਲਓ, ਨਹੀਂ ਤਾਂ ਵਾਲਮੀਕ ਸਮਾਜ ਇੰਨਾ ਵੀ ਕਮਜ਼ੋਰ ਨਹੀਂ ਹੈਗਾ ਕਿ ਉਹ ਆਪਣੀ ਮੰਗ ਨਾ ਮਨਵਾ ਸਕੇ। ਤੇ ਸਾਨੂੰ ਇਹ ਡੀਸੀ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਤੁਹਾਡੀ ਜਿਹੜੀ ਹੈਗੀ ਆ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਹੁਣ ਉਹਨਾਂ ਨੂੰ ਫੋਨ ਕਰਦੇ ਆ, ਫੋਨ ਵੀ ਨਹੀਂ ਚੱਕਦੇ, ਤੇ ਜੇ ਅਸੀਂ ਉਹਨਾਂ ਉਹਨਾਂ ਕੋਲ ਜਾਂਦੇ ਆ ਤਾਂ ਉਹ ਮਿਲਦੇ ਨਹੀਂ ਸਾਨੂੰ। ਅਸੀਂ ਹੁਣ ਅਸ਼ਵਨੀ ਭਾਜੀ ਕੋਲ ਹੈਗੇ ਉਹ, ਅਸੀਂ ਅਸ਼ਵਨੀ ਭਾਜੀ ਕੋਲ ਵੀ ਗਏ ਸੀਗੇ, ਉਹਨਾਂ ਨੂੰ ਕਿਹਾ ਕਿ ਬਈ ਸਾਡੇ ਕੋਲ ਇਹਨਾਂ ਨੇ ਪੈਸੇ ਲਏ ਆ, ਜਾਂ ਤਾਂ ਸਾਨੂੰ ਨੌਕਰੀ ਤੇ ਰਖਾਓ।
ਕਿਹਨਾਂ ਨੇ ਪੈਸੇ ਲਏ ਤੁਹਾਡੇ ਕੋਲ?
ਰਜੇਸ਼ ਨਾਗਰੀ ਆ ਜੀ ਉਹਨਾਂ ਦੀ ਫੋਟੋ, ਇਹ ਉਹਨਾਂ ਦੀ ਫੋਟੋ ਆ। ਤੇ ਇਹਨਾਂ ਨੇ ਸਾਡੇ ਕੋਲੋਂ ਪੈਸੇ ਲਏ, ਕਹਿੰਦੇ ਤੁਹਾਨੂੰ ਨੌਕਰੀ ਤੇ ਰਖਾ ਦਾਂਗੇ ਅਸੀਂ, ਤੇ ਨਾ ਤਾਂ ਹੁਣ ਨੌਕਰੀ ਤੇ ਰਖਾ, ਨਾ ਤਾਂ ਸਾਡੇ ਪੈਸੇ ਪੈਸੇ ਵਾਪਸ ਆਏ। ਤੇ ਅਸੀਂ ਉਹਨਾਂ ਨੂੰ ਫੋਨ ਕਰਦੇ ਆ, ਫੋਨ ਵੀ ਨਹੀਂ ਚੱਕਦੇ।
ਤੇ ਹੁਣ ਵੀ ਨੰਬਰ ਹੈਗਾ, ਤੁਸੀਂ ਫੋਨ ਤੁਸੀਂ ਲਾ ਕੇ ਦੇਖ ਸਕਦੇ ਹੋ ਜੇ ਫੋਨ ਚੱਕਦੇ ਸਾਡਾ, ਚੱ- ਚੱਕਦੇ ਹੀ ਨਹੀਂ।
ਤੁਹਾਡੇ ਕੋਲ ਇਹਨਾਂ ਦੀ ਕੋਈ ਰਿਕਾਰਡਿੰਗ ਵਗੈਰਾ ਪਈਆਂ ਨੇ ਜਿਹੜੀਆਂ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਹੋਈਆਂ ਨੇ?
ਰਿਕਾਰਡਿੰਗ ਸਾਡੇ ਕੋਲ ਹੈ ਨਹੀਂ ਸਰ, ਇਹੀ ਤਾਂ ਇਹੀ ਤਾਂ ਪ੍ਰੋਬਲਮ ਹੈ ਸਰ। ਅਸੀਂ ਕਿਤੇ ਜਾ ਨਹੀਂ ਸਕਦੇ ਹੁਣ, ਕਹਿ ਨਹੀਂ ਸਕਦੇ ਕਿਸੇ ਨੂੰ, ਕਿਹਨੂੰ ਕਹੀਏ ਹੁਣ। ਸਾਡੇ ਕੋਲੋਂ ਪੈਸੇ ਲਏ ਉਹਨੇ, ਹੁਣ ਸਾਨੂੰ ਤਾਂ ਜ਼ਿਆਦਾ ਨੌਕਰੀ ਦਵਾਓ ਜਾਂ ਫਿਰ ਸਾਡੇ ਜ਼ਿਆਦਾ ਅਸੀਂ ਪੈਸੇ ਦਿੱਤੇ ਆ ਨੌਕਰੀ ਵਾਸਤੇ, ਸਾਨੂੰ ਨੌਕਰੀ ਦਾ।
ਤੁਹਾਨੂੰ ਕੀ ਲਾਲਚ ਦਿੱਤਾ ਗਿਆ ਸੀ ਔਰ ਕੀ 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 ਮੰਗ ਕੀਤੀ ਸੀ ਪੈਸਿਆਂ ਦੀ ਔਰ ਕੀ ਲਾਲਚ ਦਿੱਤਾ ਗਿਆ ਸੀ?
ਹਾਂਜੀ, ਸਾਨੂੰ ਲਾਲਚ ਇਹ ਦਿੱਤਾ ਗਿਆ ਸੀ ਕਿ ਅਸੀਂ ਤੁਹਾਨੂੰ ਨੌਕਰੀ ਦੇਵਾਂਗੇ, ਤੁਸੀਂ ਸਾਨੂੰ ਇੰਨੇ ਪੈਸੇ, ਸੱਤਰ ਹਜ਼ਾਰ ਰੁਪਏ ਮੰਗੇ ਸੀ ਨਾ ਸਾਡੇ ਕੋਲੋਂ। ਅਸੀਂ ਪੰਜਾਹ ਹਜ਼ਾਰ ਰੁਪਏ ਦਿੱਤਾ ਦੋ ਬੰਦਿਆਂ ਨੇ, ਆਹ ਇੱਕ ਮੁੰਡਾ ਖੜਾ, ਇੱਕ ਮੈਂ ਦਿੱਤਾ ਜੀ, ਅਸੀਂ ਦੋਨੇ ਗਵਾਹ ਆ। ਆਹ ਜਿਹੜਾ ਸੁਧੀਰ ਭਾਈ ਆ, ਇਹਨਾਂ ਦਾ ਰਿਸ਼ਤੇਦਾਰ ਵੀ ਹੈਗਾ ਤੇ ਕੋਈ ਇਹਨਾਂ ਦਾ ਰਿਲੇਸ਼ਨਸ਼ਿਪ ਹੈ, ਇਹਨਾਂ ਨਾਲ ਵੀ ਅਸੀਂ ਗੱਲ ਕਰਾਈ ਉਹਨਾਂ ਦੀ ਕਿ ਵੀ ਇਹਨਾਂ ਦੇ ਪੈਸੇ ਜਾਂ ਤਾਂ ਵਾਪਸ ਕਰੋ ਜਾਂ ਫਿਰ ਇਹਨਾਂ ਨੂੰ ਨੌਕਰੀ ਤੇ ਰਖਾਓ। ਸਾਡੇ ਨਾਲ ਤਾਂ ਕੋਈ ਨੌਕਰੀ ਹੈ ਤੇ ਨਾ ਕੋਈ ਪੈਸਾ ਵਾਪਸ ਹੋਇਆ। ਹਾਂਜੀ, thank you.
Sir, ਮੇਰਾ ਨਾਮ ਸੁਧੀਰ ਕੁਮਾਰ ਹੈ। ਮੈਂ ਜ- ਜਮਾਲਪੁਰ ਕਾਰਪੋਰੇਸ਼ਨ 'ਚ ਕੰਮ ਕਰਦਾ ਸੀਗਾ ਤੇ ਲੰਬੜਦਾਰ ਸੀਗਾ ਜੀ, ਸੰਦੀਪ ਲੰਬੜਦਾਰ ਸੀਗਾ ਤੇ ਚੀਫ ਚੀਫ ਸੈਂਟਰ ਸੀਗੇ ਭਾਜਪਾ।
ਭਾਈ ਦੇਖ, ਮੈਂ ਰਾਜੀਵ ਗਾਂਧੀ
ਮੈਨੂੰ ਲੰਬੜਦਾਰ ਨੇ ਹਟਾਇਆ ਜੀ। ਕਹਿੰਦਾ ਤਿੰਨ ਦਿਨ ਛੁੱਟੀ ਮਾਰੀ ਆ, ਤਿੰਨ ਦਿਨ ਤੋਂ ਬਾਅਦ ਉਹਨੇ ਹਟਾਤਾ। ਫਿਰ ਮੇਰੇ ਤੋਂ ਪੰਦਰਾਂ ਦਿਨ ਬਾਅਦ ਫਿਰ ਇੱਕ ਮਹੀਨਾ ਡਿਊਟੀ ਕਰਾ ਕੇ ਦੁਬਾਰਾ ਕਹਿੰਦਾ ਤੇਰਾ ਨਾਮ ਹੀ ਨਹੀਂ ਚੱਲਦਾ। ਫਿਰ ਮੈਂ
ਤੁਹਾਡੇ ਕੋਲ ਕੋਈ ਪੈਸੇ ਵੀ ਲਏ ਗਏ ਨੇ?
ਪੰਦਰਾਂ ਹਜ਼ਾਰ ਰੁਪਏ ਲਿੱਤਾ ਜੀ।
ਨੌਕਰੀ ਪੱਕਾ ਕਰਾਉਣ ਵਾਸਤੇ ਕੀ ਕੀ
ਨਹੀਂ ਨਹੀਂ, ਕਹਿੰਦਾ ਤੈਨੂੰ ਡਿਊਟੀ ਵਾਪਸ ਰੱਖ ਲਿਆ ਰਾ। ਫਿਰ ਉਸ ਤੋਂ ਬਾਅਦ ਰੱਖਿਆ ਹੀ ਨਹੀਂ ਗਿਆ। ਮਹੀਨਾ ਡਿਊਟੀ ਕਰਾ ਕੇ ਫਿਰ ਘਰੇ ਬਿਠਾਤਾ।
ਤੁਸੀਂ ਕਾਰਪੋਰੇਸ਼ਨ 'ਚ ਪੱਕਿਆਂ 'ਚ ਕੰਮ ਕਰ ਰਹੇ ਹੋ, ਕੱਚਿਆਂ 'ਚ?
ਡੀਸੀ ਰੇਟ 'ਚ।
ਹਾਂਜੀ,
ਡੀਸੀ ਰੇਟ ਤੇ ਸੀਗਾ, ਦੋ ਹਜ਼ਾਰ ਚੌਦਾਂ 'ਚ ਹਟਾਤਾ ਸੀ।
ਪੰਦਰਾਂ ਹਜ਼ਾਰ ਕਿਸ ਚੀਜ਼ ਦਾ ਲਿਆ ਸੀ ਤੁਹਾਡੇ ਕੋਲ?
ਉਹ ਨ- ਕਹਿੰਦਾ ਤੇਰਾ ਨਾਮ ਕੱਟ ਗਿਆ, ਕਹਿੰਦਾ ਤੇਰਾ ਨਾਮ ਦੁਬਾਰੇ ਪਵਾ ਕੇ ਫਿਰ ਤੈਨੂੰ ਡਿਊਟੀ ਰੱਖ ਲੈਣਾ। ਪੰਦਰਾਂ ਹਜ਼ਾਰ ਰੁਪਏ ਦਿੱਤਾ ਸੀ।
ਕਿਹਨਾਂ ਨੇ ਇਹ ਗੱਲ ਕਹੀ ਸੀ ਕਿ ਤੇਰਾ ਨਾਮ ਕੱਟ ਗਿਆ ਔਰ ਕਿਹਨੂੰ ਪੈਸੇ ਦਿੱਤੇ ਸੀ?
ਸੰਦੀਪ ਲੰਬੜਦਾਰ।
ਕਿੱਥੇ ਕਿੱਥੇ ਡਿਊਟੀ ਕਰਦੇ ਨੇ ਸੰਦੀਪ?
ਜਮਾਲਪੁਰ ਕਰਦੇ।
ਜਮਾਲਪੁਰ ਕਿਹੜੇ ਜ਼ੋਨ 'ਚ?
ਹਾਂ, ਉਹ ਤੇਰਾਂ ਨੰਬਰ ਵਾਰਡ 'ਚ।
ਕੁਮਾਰ ਹੈ। ਮੈਂ ਪਿਛਲੇ ਅੱਠ ਦਸ ਸਾਲ ਤੋਂ ਕੰਮ ਕਰਦਾ ਪਿਆ ਕਾਰਪੋਰੇਸ਼ਨ 'ਚ। ਕਾਰਪੋਰੇਸ਼ਨ 'ਚ ਸਾਨੂੰ ਪਹਿਲਾਂ ਸੈਲਰੀ ਆਉਂਦੀ ਸੀਗੀ ਬਾਏ ਚੈੱਕ, ਅਤੇ ਉਸ ਤੋਂ ਬਾਅਦ ਸਾਡਾ ਅਕਾਊਂਟ 'ਚ ਸੈਲਰੀ ਆਉਣ ਲੱਗ ਪਈ। ਬਾਏ ਚੈੱਕ 'ਤੇ ਉਹ ਸੈਲਰੀ ਆਉਣ ਤੋਂ ਬਾਅਦ ਜਦੋਂ ਅਕਾਊਂਟ 'ਚ ਸੈਲਰੀ ਆਉਂਦੀ, ਹਰ ਮਹੀਨੇ ਸਾਡੇ ਲਈ ਸੈਲਰੀ ਆਉਂਦੀ ਸੀਗੀ। ਅਸੀਂ ਲਗਾਤਾਰ ਕੰਮ ਕਰਦੇ ਸੀਗੇ, ਜ਼ੋਨ ਬੀ 'ਚ ਸਾਡੀ ਡਿਊਟੀ ਸੀਗੀ ਅਤੇ ਵੀਰ ਪ੍ਰੈਸ ਦੇ ਏਰੀਏ 'ਚ ਅਸੀਂ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਸਾਡੇ ਜਿਹੜੇ ਪਹਿਲੇ ਵਾਲੇ ਸੀਗੇ, ਆਪਣੇ ਸੈਂਟਰੀ ਸੀਗੇ, ਉਹ ਹਟ ਗਏ, ਉਹਨਾਂ ਦੀ ਬਦਲੀ ਹੋ ਗਈ। ਉਹਦੇ ਬਾਅਦ ਦੂਜੇ ਸੈਂਟਰੀ ਆਏ, ਉਹਨਾਂ ਨੇ ਪਹਿਲਾਂ ਤਾਂ ਇੱਕ ਦੋ ਤਿੰਨ ਮਹੀਨੇ ਸਾਡੇ ਕੋਲ ਕੰਮ ਕਰਾਇਆ, ਸੈਲਰੀ ਆਈ ਨਹੀਂ ਸੀਗੀ। ਅਸੀਂ ਉਹਨਾਂ ਕੋਲ ਸੈਲਰੀ ਨੂੰ ਪੁੱਛਦੇ ਸੀਗੇ, ਸੈਲਰੀ ਬਾਰੇ ਕੁਝ ਦੱਸਦੇ ਨਹੀਂ ਸੀਗੇ। ਫਿਰ ਉਸ ਤੋਂ ਬਾਅਦ ਜ਼ਿਆਦਾ ਜੋਰ ਜਦ ਪਾਉਣ ਲੱਗ ਪਏ, ਉਹਨਾਂ ਨੇ ਕਹਿ ਤਾ ਵੀ ਸੈਕਸ਼ਨ ਖਤਮ ਹੋ ਗਈ, ਵੀ ਸੈਕਸ਼ਨ ਹੈ ਨਹੀਂ, ਸੈਕਸ਼ਨ ਖਤਮ ਹੋ ਗਈ। ਸਾਨੂੰ ਤਿੰਨ ਚਾਰ ਮਹੀਨੇ ਤੱਕ ਇਹੀ ਲਾਰਾ ਲਾ ਕੇ ਰੱਖਿਆ, ਅਸੀਂ ਆਉਣਾ ਜਾਣਾ ਕਰੀਏ। ਫਿਰ ਤਿੰਨ ਇੱਕ ਚਾਰ ਬੰਦੇ ਸੀਗੇ ਅਸੀਂ, ਉਹਨਾਂ ਸਾਰਿਆਂ ਨੂੰ ਹਟਾ ਕੇ ਉਹ ਕਹਿੰਦੇ ਵੀ ਤੁਸੀਂ ਆਪਣਾ ਤੁਹਾਡੀ ਸੈਕਸ਼ਨ ਬੰਦ ਹੋ ਗਈ ਆ ਅਤੇ ਤੁਹਾਨੂੰ ਹੁਣ ਕੰਮ 'ਤੇ ਜਦੋਂ ਸੈਕਸ਼ਨ ਆਊਗੀ ਉਹਦੇ ਰੱਖਿਆ ਜਾਊਗਾ। ਅਤੇ ਬਾਅਦ 'ਚ ਪਤਾ ਲੱਗਿਆ ਜਿਹੜੇ ਮੇਰੇ ਨਾਲ ਦੇ ਕੁਝ ਬੰਦੇ ਸੀਗੇ ਉਹ ਰੱਖ ਲਏ, ਜਿਹਨਾਂ ਕੋਲ ਪੈਸੇ ਨਹੀਂ ਸੀਗੇ ਉਹ ਹਟਾ ਦਿੱਤੇ ਗਏ। ਅਤੇ ਉਹਦਾ ਸੀਗਾ ਤਾਂ ਕਰਕੇ ਉਹਨੇ ਨਾਮ ਮੇਰਾ ਪਾਇਆ ਨਹੀਂ, ਲੱਖ ਰੁਪਏ ਮੇਰੇ ਕੋਲ ਸੀਗੇ ਨਹੀਂ। ਠੀਕ ਹੈ ਜੀ, ਹਾਂਜੀ, ਪਵਨ ਸੋਨੀ। ਅਤੇ ਉਸ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਉਹਦੇ ਕੋਲ ਗਿਆ ਵੀ ਹੈਗਾ, ਉਹ ਦਬਕੇ ਮਾਰ ਕੇ ਭੱਜ ਜਾਂਦਾ। ਮੇਰੇ ਜਿਹੜੇ ਮੰਮਾ ਹੈਗੇ ਉਹ ਵੀ ਕੰਮ ਕਰਦੇ ਹੈਗੇ, ਉਹ ਕਹਿੰਦਾ ਵੀ ਇਹ ਜੇ ਕੰਮ ਤੇ ਜੋ ਚੁੱਪ ਨਹੀਂ ਬੈਠੇਗਾ ਤਾਂ ਫਿਰ ਇਹਦਾ ਵੀ ਇਹਨਾਂ ਦਾ ਵੀ ਕੰਮ ਹਟਾ ਦੇਵਾਂਗੇ ਤੇਰਾ। ਅਤੇ ਇਸ ਕਰਕੇ ਜੀ ਮੈਂ ਫਿਰ ਉਹਦੇ ਜ਼ਿਆਦਾ ਕਾਰਵਾਈ ਨਹੀਂ ਪਾਈ। ਹੁਣ ਮੌਕਾ ਮਿਲਿਆ ਤਾਂ ਮੈਂ ਕੈਮਰੇ ਮੂਹਰੇ ਆਇਆ।
ਦਲਿਤ ਵਿਕਾਸ ਪ੍ਰੀਸ਼ਦ ਦਾ ਉਪ ਪ੍ਰਧਾਨ। ਸਾਰੇ ਮੀਡੀਆ ਭਰਾਵਾਂ ਦਾ ਪਹਿਲਾਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੀ ਗੱਲ ਰੱਖਣ ਦਾ ਸਾਨੂੰ ਮੌਕਾ ਦਿੱਤਾ। ਜਦੋਂ ਸਾਡੇ ਸਾਥੀ ਵੀਰ ਜਿਹੜੇ ਪਹਿਲਾਂ ਬਹੁਤ ਪੁਰਾਣਾ ਕੰਮ ਕਰਦੇ ਆ, ਉਹਨਾਂ ਨੂੰ ਹਟਾਤਾ, ਉਹਨਾਂ ਦੀ ਜਗ੍ਹਾ ਹਟਾ ਕੇ ਉਹਨਾਂ ਤੋਂ ਪੈਸੇ ਵੀ ਲੈ ਲਏ। ਪੈਸੇ ਲੈਣ ਤੋਂ ਬਾਅਦ ਉਹਨਾਂ ਦੀ ਜਗ੍ਹਾ ਦੋ ਦੋ ਢਾਈ ਢਾਈ ਲੱਖ ਲੈ ਕੇ ਉਹਨਾਂ ਦੀ ਜਗ੍ਹਾ ਦੂਜੇ ਬੰਦੇ ਰੱਖ ਲਏ। ਜਿਹੜੇ ਜਿਨ੍ਹਾਂ ਨੇ ਪਹਿਲਾਂ ਪੰਜ ਪੰਜ ਦਸ ਦਸ ਸਾਲ ਸੇਵਾ ਕੀਤੀ, ਘਰਾਂ ਦੇ ਲੋਕਾਂ ਦੀ ਸੇਵਾ ਕੀਤੀ, ਉਹਨਾਂ ਨੂੰ ਹਟਾਤਾ। ਪਵਨ ਸੈਂਟਰੀ ਇੰਸਪੈਕਟਰ ਨੇ ਪੈਸੇ ਖਾ ਸੈਂਟਰੀ ਇੰਸਪੈਕਟਰ ਨੇ ਉਹਨਾਂ ਤੋਂ ਪੈਸੇ ਲਏ, ਕਿਸੇ ਤੋਂ ਪੰਜਾਹ ਹਜ਼ਾਰ ਲਿਆ, ਕਿਸੇ ਤੋਂ ਲੱਖ ਲਿਆ। ਲੈਣ ਤੋਂ ਬਾਅਦ ਲੈਣ ਤੋਂ ਲੈਣ ਤੋਂ ਬਾਅਦ ਨਵੇਂ ਬੰਦੇ ਰੱਖ ਲਏ, ਪੁਰਾਣਿਆਂ ਨੂੰ ਸਾਰਿਆਂ ਨੂੰ ਕੱਢਤਾ। ਜਦੋਂ ਉਹਨਾਂ ਵਿਚਾਰੇ ਜਾਂਦੇ ਆ, ਉਹਨਾਂ ਨੂੰ ਲਾਰਾ ਲਾਰੇ ਲਾ ਕੇ ਮੋੜ ਦਿੰਦੇ ਆ।
ਉਹਨਾਂ ਖਿਲਾਫ ਇਨਕੁਆਇਰੀ ਕੀਤੀ ਜਾਵੇ।
ਇਹਨਾਂ ਦੇ ਬਣਦੀ ਬਣਦੀ ਖਿਲਾਫ ਜਿਹੜੀ ਵੀ ਇਨਕੁਆਇਰੀ ਪਵਨ ਸੈਂਟਰੀ ਇੰਸਪੈਕਟਰ ਦੇ ਖਿਲਾਫ ਬਣਦੀ ਆ, ਕਾਰਵਾਈ ਕੀਤੀ ਜਾਵੇ। ਤੇ ਜਿਹੜੇ ਜਦੋਂ ਇਹ ਸੈਂਟਰੀ ਇੰਸਪੈਕਟਰ ਦਾ ਇਕੱਲਾ ਹੈ ਨਹੀਂ, ਉਹਦੇ ਜਿਹੜੇ ਉੱਪਰਲੇ ਅਫਸਰ ਆ, ਉਹ ਸਾਰੇ ਮਿਲ ਕੇ ਪੈਸੇ ਖਾਂਦੇ ਆ।
ਤੁਸੀਂ ਇਹ ਗੱਲ ਕਹੀ ਹੈ ਪੈਸੇ ਲਏ ਜਾਂਦੇ ਨੇ, ਕਿਸ ਚੀਜ਼ ਦੇ ਪੈਸੇ ਲਏ, ਕਿਸ ਚੀਜ਼ ਦੀ ਮੰਗ ਕੀਤੀ ਜਾਂਦੀ ਹੈ ਪੈਸਿਆਂ ਦੀ?
ਭ੍ਰਸ਼ਟਾਚਾਰ ਬੰਦ ਕਰਾ ਜਾਵੇ।
ਪੈਸਿਆਂ ਦੀ ਜਿਹੜੇ ਪਹਿਲਾਂ ਬੰਦੇ ਲੱਗਿਆ, ਉਹਨਾਂ ਦੀ ਜਗ੍ਹਾ ਕੱਢ ਕੇ ਦੂਜੇ ਬੰਦੇ ਭਰਤੀ ਕਰ ਲਏ, ਉਹ ਵਿਚਾਰੇ ਰੁਲਦੇ ਫਿਰਦੇ ਆ।
ਉਹ ਵਿਚਾਰੇ ਰੁਲਦੇ ਫਿਰਦੇ ਨੇ।
ਜਦੋਂ ਉਹ ਜਾਂਦੇ ਆ ਉਹਨਾਂ ਦੇ ਕੋਲ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਹੈਗਾ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਇਹਨਾਂ ਸਾਰਿਆਂ ਦੇ ਵਿਚਾਰਿਆਂ ਦਾ ਉਹਨਾਂ ਨੂੰ ਹੱਕ ਦਿਵਾਇਆ ਜਾਵੇ। ਜਿਨ੍ਹਾਂ ਨੇ ਵੀ ਇਹ ਗਲਤ ਕੰਮ ਕੀਤਾ, ਉਹਨਾਂ ਦੇ ਜਿਹੜੇ ਵੀ ਅਫਸਰਾਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਾਂ ਵੀ
ਜਿਨ੍ਹਾਂ ਕੋਲ ਜਿਨ੍ਹਾਂ ਕੋਲ ਪੈਸੇ ਲਏ ਗਏ ਨੇ, ਉਹ ਤੁਹਾਡੇ ਨਾਲ ਆਏ ਨੇ ਇੱਥੇ?
ਸਾਡੇ ਕੋਲ ਰਿਟਰਨ ਚ ਜਿਹਨਾਂ ਆਈਡੀ ਪ੍ਰੂਫ ਆਈਡੀ ਪ੍ਰੂਫ ਹੈਗੇ ਆ ਸਾਡੇ ਕੋਲ, ਜਿਨ੍ਹਾਂ ਨੂੰ ਤਨਖਾਹ ਮਿਲੀ ਆ ਛੇ ਛੇ ਸਾਲ, ਦੋ ਦੋ ਸਾਲ ਬਾਅਦ
ਸਾਡੇ ਹਾਂਜੀ।
ਸਾਰਾ ਕੁਝ ਚੈੱਕ ਚੁੱਕ।
ਚ। ਮੈਂ ਸੋਨੂੰ ਅਮ, ਦਲਿਤ ਵਿਕਾਸ ਪ੍ਰੀਸ਼ਦ ਦਾ ਜੀ ਮੈਂ ਕੈਸ਼ੀਅਰ ਹੈਗਾ, ਤੇ ਅਸੀਂ ਸਾਡੇ ਕੋਲ ਡੀਸੀ ਕੋਲ ਡੀਸੀ ਸਾਹਿਬ ਕੋਲ ਆਉਣ ਦਾ ਮਤਲਬ ਇਹ ਸੀਗਾ ਕਿ ਅਸੀਂ ਆਪਣੀ ਅ, ਜਿਹੜੀ ਕਾਰਵਾਈ ਕਮਿਸ਼ਨਰ ਉੱਤੇ ਹੋਣੀ ਸੀਗੀ, ਆਪਣਾ ਜਿਹੜੇ ਮੰਤਰੀ ਸਾਹਿਬ ਹੈਗੇ ਆ, ਕੈਪਟਨ ਸਾਹਿਬ ਹੈਗੇ ਆ, ਉਹਨਾਂ ਦਾ ਸਾਡੇ ਕੋਲ ਲੈਟਰ ਵੀ ਹੈਗਾ ਲਿਖਤੀ ਰੂਪ 'ਚ। ਅਸੀਂ ਲੈ ਕੇ ਗਏ ਕਮਿਸ਼ਨਰ ਸਾਹਿਬ, ਉਹਨਾਂ ਨੇ ਸਾਫ਼ ਮਨਾ ਕਰਤਾ, ਮੈਂ ਕੋਈ ਕਾਰਵਾਈ ਨਹੀਂ ਕਰਨੀ ਹੈ। ਸਾਨੂੰ ਪਤਾ ਜਿਹੜੇ ਸਾਡੇ ਡੀਸੀ ਸਾਹਿਬ ਹੈ, ਉਹ ਸਟੇਟ ਦੇ ਤਾਂ ਹੈ ਨਹੀਂ ਹੈ, ਉਹ ਸੈਂਟਰ ਤੋਂ ਹੈਗੇ ਆ। ਜੇ ਉਹ ਨਹੀਂ ਕਾਰਵਾਈ ਕਰਨਗੇ, ਸਾਨੂੰ ਡੀਸੀ ਸਾਹਿਬ ਤੋਂ ਉਮੀਦ ਹੈਗੀ ਆ ਉਹ ਕਾਰਵਾਈ ਜ਼ਰੂਰ ਕਰਨਗੇ, ਕਿਉਂਕਿ ਉਹਨਾਂ ਦਾ ਕੋਈ ਰਿਲੇਸ਼ਨ ਨਹੀਂ ਹੈਗਾ, ਉਹ ਸਾਰਿਆਂ ਦੇ ਹੈਗੇ। ਜੇ ਇਹ ਨਹੀਂ ਕਾਰਵਾਈ ਕਰਦੇ, ਡੀਸੀ ਸਾਹਿਬ ਵੀ ਨਹੀਂ ਕਾਰਵਾਈ ਕਰਦੇ, ਫਿਰ ਅਸੀਂ ਧਰਨੇ ਤੇ ਬੈਠਾਂਗੇ। ਉੱਦਾਂ ਸਾਨੂੰ ਡੀਸੀ ਸਾਹਿਬ ਤੋਂ ਬਹੁਤ ਉਮੀਦਾਂ ਹੈਗੀ ਆ, ਉਹ ਕਾਰਵਾਈ ਕਰਨਗੇ। ਤੇ ਅਸੀਂ ਚਾਹੁੰਦੇ ਆ ਜਿਹੜੇ ਵੀ ਸਾਡੇ ਅ, ਭਾਈ ਸਾਹਿਬ ਹੈਗੇ ਆ, ਜਿਹੜੇ ਸਾਡੇ ਕਰਮਚਾਰੀ ਹੈਗੇ ਆ, ਜਿਨ੍ਹਾਂ ਨੇ ਬਾਈ ਅਠਾਈ ਸੌ 'ਚ, ਬਾਰਾਂ ਸੌ 'ਚ ਕੰਮ ਕੀਤਾ ਕਈ ਸਾਲ, ਉਹਨਾਂ ਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਤੇ ਨਵੇਂ ਬੰਦੇ ਭਰਤੀ ਕੀਤੇ ਹੈਗੇ ਆ, ਉਹਨਾਂ ਨੂੰ ਉਹਨਾਂ ਦੀ ਨੌਕਰੀ ਵਾਪਸ ਕੀਤੀ ਜਾਵੇ। ਉਹਨਾਂ ਦੇ ਜਿਹੜੇ ਬਣਦੇ ਪੈਸੇ ਆ ਹੁਣ ਤੱਕ ਦੇ ਸਮੇਂ ਦੇ, ਉਹਨਾਂ ਨੂੰ ਦਿੱਤੇ ਜਾਵੇ ਤਾਂ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ, ਜਾਂ ਅ, ਜਿਹੜੀ ਹੁਣ ਨਵੀਂ ਜਿਹੜੀ ਹੁਣ ਭਰਤੀ ਆਈ ਹੈ, ਉਹਨਾਂ ਨੂੰ ਐਡਜਸਟਮੈਂਟ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਵੀ ਪਰਿਵਾਰ ਹੈ। ਜੇ ਡੀਸੀ ਸਾਹਿਬ ਤੋਂ ਅਸੀਂ ਇਹੀ ਉਮੀਦਾਂ ਲੈ ਕੇ ਆਏ ਆ ਤੇ ਆਸ ਕਰਦੇ ਆ ਡੀਸੀ ਸਾਹਿਬ ਸਾਡੀ ਮੰਗਾਂ ਨੂੰ ਪੂਰਾ ਕਰਨਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜੇ ਪੈਸੇ ਲੈ ਕਿਹੜੇ ਆ? ਮੈਂ ਭਾਜੀ ਆਇਓ।